ਲਓ ਜੀ, ਬਾਈ ਲੱਭ ਗਿਆ ਆਪਣਾ ਕਲਕੱਤੇ ਵਾਲਾ। ਪਹਿਲਾਂ ਜਲੰਧਰ ਰੋਡ ਤੇ ਹੁੰਦਾ ਸੀ, ਹੁਣ ਕੋਟ ਈਸੇ ਖਾਂ ਰੋਡ ਤੇ ਆ। 3-4 ਦਿਨ ਹੋ ਗਏ ਇਹਦੇ ਮਗਰ ਫਿਰਦਿਆਂ ਨੂੰ ਤੇ ਇਹਦਾ ਟਿਕਾਣਾ ਅੱਜ ਲੱਭਿਆ ਸਾਨੂੰ। ਇੱਕ ਦਿਨ ਬਾਈ ਦੇ ਟੇਸਟ ਕਰਕੇ ਗਏ ਸੀਗੇ ਤੇ ਬਾਈ ਦੇ ਸਵਾਦ ਬਹੁਤ ਵਧੀਆ, ਟੇਸਟ ਬਹੁਤ ਵਧੀਆ। ਉਹ ਟੇਸਟ ਨੇ ਸਾਨੂੰ ਬਾਈ ਦੇ ਮਗਰ ਲੈ ਆਂਦਾ। ਲਓ ਦਿਖਾਉਣੇ ਤੁਹਾਨੂੰ ਬਾਈ ਦੀ ਲੋਕੇਸ਼ਨ। ਇਹ ਆ ਜੀ ਕੋਟ ਈਸੇ ਖਾਂ ਰੋਡ, ਸਾਹਮਣੇ ਸੋਂਦ ਫਰਨੀਚਰ, ਸੋਂਦ ਫਰਨੀਚਰ। ਇੱਧਰ ਆ ਕੋਟ ਈਸੇ ਖਾਂ, ਇੱਧਰ ਹੈਗਾ ਜੀ ਮਖੀਜਾ ਗੇਟ ਤੇ ਆਹ ਹੈ ਜੀ ਬਾਈ ਦੀ ਦੁਕਾਨ। ਇੱਥੇ ਬਾਈ ਨੇ ਦੁਕਾਨ ਲੈ ਲਈ ਆ। ਹੁਣ ਜਿਹਨੇ ਵੀ ਪੈਗ ਸ਼ੈਗ ਲਾਉਣਾ ਹੋਵੇ, ਚਿਕਨ ਚਿੱਲੀ ਖਾਣਾ ਹੋਵੇ, ਨਾਨ ਵੈਜ ਦਾ ਸ਼ੌਕੀਨ ਹੋਵੇ, ਬਰਗਰ, ਅੰਡੇ, ਉਹ ਬਾਈ ਕੋਲੇ ਆ ਸਕਦਾ। ਆ ਦੇਖੋ, ਲਓ, ਬਾਈ ਕਰੀ ਜਾਂਦਾ ਤਿਆਰੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ। ਕਿੰਨੇ ਵਜੇ ਆ ਜਾਂਦੇ ਹੋ? 5 ਵਜੇ ਬਾਈ ਇੱਥੇ ਆ ਜਾਂਦਾ। ਕਿੰਨੇ ਵਜੇ ਤੱਕ? ਲਓ ਜੀ, ਰਾਤ ਨੂੰ 10 ਵਜੇ ਤੱਕ। ਹੁਣ ਇੱਥੇ ਲਾਈਟ ਦਾ, ਪੱਖੇ ਦਾ ਸਾਰਾ ਪ੍ਰਬੰਧ ਆ। ਤੇ ਆ ਬਾਈ ਕਰੀ ਜਾਂਦਾ ਤਿਆਰੀ ਤੇ ਤੁਹਾਨੂੰ ਦਿਖਾਉਣੇ ਬਾਈ ਦੀ ਦੁਕਾਨ। ਲਓ ਜੀ, ਬਾਈ ਨੇ ਵਧੀਆ ਸਿਸਟਮ ਬਣਾ ਲਿਆ। ਠੀਕ ਹੈ ਜੀ, ਹੁਣ ਜਿਹਨੇ ਵੀ ਆਉਣਾ, ਕੋਟ ਈਸੇ ਖਾਂ ਰੋਡ, ਸਾਹਮਣੇ ਸੋਂਦ ਫਰਨੀਚਰ ਤੇ ਸਾਹਮਣੇ ਬਾਈ ਦਾ ਲੱਗਿਆ ਹੋਇਆ ਕਲਕੱਤਾ ਸਟਾਈਲ।
ਉਹ ਪੁੱਤਾਂ ਵਾਂਗੂ ਪਿਆਰ ਆਉਂਦਾ ਵਾ ਜੱਟ ਨੂੰ ਜ਼ਮੀਨ ਦਾ, ਵੱਖਰਾ ਨਜ਼ਾਰਾ ਬਹਿ ਕੇ, ਵੱਖਰਾ ਨਜ਼ਾਰਾ ਬਹਿ ਕੇ।
ਸਭ ਕੁਛ ਬਾਈ ਕੋਲੇ ਵਧੀਆ ਵਧੀਆ ਵੈਰਾਈਟੀ ਬਾਈ ਕਰਦਾ, ਸਫਾਈ ਬਾਈ ਦੀ ਬਹੁਤ ਜ਼ਿਆਦਾ।
ਵੱਖਰਾ ਨਜ਼ਾਰਾ।
ਤੇ ਆ ਬਾਈ ਦੀ ਲਿਸਟ ਆ ਰੇਟ ਦੀ। ਠੀਕ ਆ ਜੀ, ਚਲੋ ਠੀਕ ਆ ਭਰਾ, ਬਾਈ ਨੂੰ ਲੱਭ ਲਿਆ। ਅੱਗੇ ਵੀ ਬਾਈ ਦੀ ਇੱਕ ਵੀਡੀਓ ਪਾਈ ਸੀ, ਉਹ ਜਲੰਧਰ ਰੋਡ ਤੇ ਪਾਈ ਸੀਗੀ ਤੇ ਉੱਥੋਂ ਬਾਈ ਨੇ ਟਿਕਾਣਾ ਬਦਲਤਾ, ਇੱਥੇ ਬਾਈ ਨੇ ਦੁਕਾਨ ਲੈ ਲਈ ਆ। ਤੇ ਬਾਈ ਨੂੰ ਲੱਭਦੇ ਲੱਭਾਉਂਦੇ ਅੱਜ ਇੱਥੇ ਆ ਗਏ ਆ ਤੇ ਅੱਜ ਕਰਦੇ ਆ ਟੇਸਟ ਬਾਈ ਤੋਂ ਚਿਕਨ ਚਿੱਲੀ। ਓਕੇ ਬਾਈ, ਆਓ ਤੁਸੀਂ ਵੀ।
ਉਹ ਕੜਛੀ ਪਤੀਲਾ ਉੱਥੇ ਉਹ ਰੱਖਿਆ ਸ਼ੌਕੀਨ ਦਾ, ਵੱਖਰਾ ਨਜ਼ਾਰਾ ਬਹਿ ਕੇ, ਵੱਖਰਾ ਨਜ਼ਾਰਾ ਬਹਿ ਕੇ, ਵੱਖਰਾ ਨਜ਼ਾਰਾ ਹੈ।
ਪੰਜ ਸੱਤ ਬੇਲੀ ਆ ਕੇ ਉਤਰਿਆ ਜੀਪ ਚੋਂ, ਜੀਪ ਚੋਂ, ਜੀਪ ਚੋਂ। ਪੰਜ ਸੱਤ ਬੇਲੀ ਆ ਕੇ ਉਤਰਿਆ ਜੀਪ ਚੋਂ, ਦੂਰ ਤੱਕ ਮਹਿਕ ਜਾਂਦੀ ਓ ਤਿੱਤਰਾਂ ਦੇ ਮੀਟ ਚੋਂ। ਤਿੱਤਰਾਂ ਦੇ ਮੀਟ ਚੋਂ, ਤਿੱਤਰਾਂ ਦੇ ਮੀਟ ਚੋਂ। ਮੱਖਣ ਪੁਰਾਣਾ ਸਵਾਦ ਓਏ ਵੇਖ ਨਮਕੀਨ ਦਾ, ਵੱਖਰਾ ਨਜ਼ਾਰਾ ਬਹਿ ਕੇ, ਵੱਖਰਾ ਨਜ਼ਾਰਾ ਬਹਿ ਕੇ, ਵੱਖਰਾ ਨਜ਼ਾਰਾ ਏ। ਸਰ੍ਹੋਂ ਤੇ ਜਵਾਨੀ ਬੂਰ ਕਣਕਾਂ ਨੂੰ ਪੈ ਗਿਆ, ਸਰ੍ਹੋਂ ਤੇ ਜਵਾਨੀ ਬੂਰ ਕਣਕਾਂ ਨੂੰ ਪੈ ਗਿਆ। ਲਵਲੀ ਪੁਰਾਣਾ ਬਸ ਓ ਇੱਕੋ ਪੈਗ ਰਹਿ ਗਿਆ।